ਹਾਂਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ, ਆਦਾਬ, ਨਮਸਕਾਰ ਜੀ। ਜੋ ਟਾਈਮ ਹੈ ਸਵੇਰ ਦੇ ਸਾਢੇ ਕੁ ਸੱਤ ਵਜੇ ਨੇ। ਘਰ ਦੇ ਕੰਮ ਨਿਬੇੜੇ ਨੇ, ਪਹਿਲਾਂ ਚਾਰ ਵਜੇ ਵਗ ਗਏ ਸੀ ਖੇਤ। ਤੁਹਾਨੂੰ ਦੱਸਦੇ ਹੀ ਆ, ਆਪਾਂ ਝੋਨਾ ਲਾਉਣ ਲੱਗ ਗਏ ਅੱਜ ਜੀ। ਪਾਣੀ ਛੱਡ ਕੇ ਕੱਲ੍ਹ ਦੋ ਕਿੱਲੇ ਕੱਦੂ ਕਰ ਦਿੱਤੇ ਸੀ ਤੇ ਅੱਜ ਪਿੰਡ ਵਾਲੀਆਂ ਬੁੜੀਆਂ ਆਈਆਂ ਨੇ ਝੋਨਾ ਲਾਉਣ ਤੇ ਮਾਸੀ ਉਰੀ ਆਈ ਹੈ ਰੋਟੀ ਪਕਾਉਣ ਨਾਲ। ਚਲੋ ਕਿਉਂ ਅਮਨ ਬਾਗੀ ਸੀ ਪੇਕੇ, ਉੱਥੇ ਵੀ ਚੱਲ ਸਰਦਾ ਨੀਗਾ, ਛੁੱਟੀਆਂ ਨੇ ਚਾਰ ਦਿਨ ਲਾ ਆਉਣਗੇ। ਤੇ ਮੇਰੇ ਜੀਰੀ ਵਾਲੇ ਗੁਆਂਢੀ ਨੇ ਸਾਰੇ ਜਿਹੜੇ ਲਾਉਣ ਆਏ ਨੇ, ਉਹਨਾਂ ਨੂੰ ਕਹੇ ਨਾ ਵੀ ਰੋਟੀ ਆਪ ਪਕਾ ਲਓ ਵਿਚਾਰੇ ਵਧੀਆ। ਪਰ ਵੀ ਮਾਸੀ ਆਉਂਦੀ ਆ, ਤੁਸੀਂ ਬਲੌਗਾਂ 'ਚ ਦੇਖਦੇ ਰਹੇ ਹੋ, ਐਤਕੀ ਵੀ ਉਹੀ ਆਈ ਹੈ। ਕਿਉਂ ਜਿਹੜਾ ਆਪਣੇ ਕੰਮ ਕਰਨ ਲੱਗੇ ਨਾ ਛੇਤੀ ਹਟਦਾ ਨਾ ਆਪਾਂ ਹਟਾਈਏ। ਅੱਜ ਜਸਵੀਰ ਉਰੇ ਵੀ ਪੱਕੇ ਸੀ ਆਪਣੇ ਵਿਚਾਰੇ, ਚੱਲ ਕਦੀ ਜਿਹੜਾ, ਤੇ ਇਹ ਜੀਰੀ ਵਾਲੇ ਵੀ ਪੱਕੇ ਨੇ ਆਪਣੇ। ਆ ਬੀਬੀ ਦੇ ਵੀ ਦਾ ਵਾਧਾ ਆਈ ਪਿਆ, ਕਿਉਂ ਬਾਈ ਅਮਨ ਬਾਗੀ, ਸਾਰਾ ਕੰਮ ਹੈ ਬੀਬੀ ਨੂੰ, ਇੱਧਰ ਰੋਟੀ ਪਾਣੀ ਦਾ ਵੱਧ ਗਿਆ। ਤੇ ਪਹਿਲਾਂ ਦਾਲ ਦੂਲ ਬਣਾਈ ਆ, ਤੁਹਾਨੂੰ ਦਿਖਾਉਣੇ ਆ। ਮਚਾ ਦਿੱਤੀ ਅੱਗ ਚੁੱਲ੍ਹੇ 'ਚ ਤੇ ਕੱਲ੍ਹ ਪੋਚਾ ਪਾਚੀ ਕਰਤੀ ਦੀ ਬੀਬੀ ਨੇ, ਦਾਲ ਦਾ ਪਤੀਲਾ ਬਣਾ ਦਿੱਤਾ। ਚੌਦਾਂ ਜਣੇ ਨੇ ਕਿ ਪੰਦਰਾਂ ਮਾਸੀ?
ਤੇਰਾਂ ਜਣੇ।
ਤੇਰਾਂ ਜਾਣੇ ਜੀਰੀ ਲਾਉਣ ਵਾਲੇ ਨੇ ਤੇ ਸਾਡਾ ਇੱਕ ਦਿਹਾੜੀਆ ਤੇ ਤਿੰਨ ਜਾਣੇ ਅਸੀਂ ਆ। ਸਤਾਰਾਂ ਅਠਾਰਾਂ ਜਾਣੇ ਹੋ ਗਏ ਮਾਸੀ, ਹੈ ਨਾ?
ਹਾਂ।
ਸੁੱਖ ਸਾਂਦ ਰੱਖੇ ਮਹਾਰਾਜ ਸਾਰਾ ਕੁਛ ਹੀ।
ਬਾਬਾ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸਾਡਾ ਬਾਬਾ ਸਮਾਧ ਵਾਲਾ, ਬਾਬਾ ਜੋਗੀ ਪੀਰ ਜੀ, ਬਾਬਾ ਖਵਾਜਾ ਪੀਰ, ਇਹਨਾਂ ਨਾਮ ਤੇ ਆ ਕੇ ਮਾਸੀ ਨੇ ਵੀ ਪਹਿਲੀ ਰੋਟੀ ਵੇਲ ਲਈ। ਕਿਰਪਾ ਰੱਖੇ ਵਾਹਿਗੁਰੂ ਇਹਨਾਂ ਦਾ ਹੀ ਵਿਚਾਰਿਆਂ ਨਾਲ। ਮਹੀਨੇ ਦੋ ਮਹੀਨੇ ਖਪਣਗੇ ਹੁਣ ਇਹ। ਸਾਉਣ ਵਾਲੀ ਜੀ ਦਾ ਬਾਹਲਾ ਔਖਾ ਹੋ ਜਾਣਾ ਜਾ ਕੇ, ਕਿਉਂ ਹੁਣ ਤਾਂ ਇੱਕ ਅੱਧਾ ਸੜਾਕਾ ਪਾ ਪੈ ਜਾਣਾ ਜੀ, ਉਦੋਂ ਬਾਅਦ ਪੜਦਾ ਬਾਹਲੀ ਨਿਕਲਣ ਲੱਗ ਜਾਂਦੀ। ਹਜੇ ਤਾਂ ਨਵੇਂ ਨਵੇਂ ਨੇ, ਦੋ ਦਸ ਦਿਨ ਖਿੱਚ ਕੇ ਲਾਉਣਗੇ ਵਿਚਾਰੇ, ਉਦੋਂ ਬਾਅਦ ਔਖਾ ਹੋ ਜਾਂਦਾ, ਗਰਮੀ ਵੱਧ ਜਾਂਦੀ ਹੈ। ਜਿਹੜੀ ਸਾਉਣ ਵਾਲੀ ਲਾਉਣੀ ਹੁੰਦੀ ਹੈ ਬਹੁਤ ਔਖੀ ਹੈ। ਪਰ ਇਹਨਾਂ ਨੇ ਵਿਚਾਰੇ ਨੇ ਬਹੁਤ ਵਧੀਆ ਲਾਈ, ਬਹੁਤ ਵਧੀਆ ਜੀ ਨਿਕਲੀ ਬਹੁਤ ਸੀ ਆਪਣੇ, ਤੇ ਨਾਲੇ ਗੇਤੀ ਵੀ ਵੱਢੀ ਗਈ ਸੀ। ਨਰਮ ਨੇ ਵਿਚਾਰੇ ਵਧੀਆ, ਜਿਵੇਂ ਕਹਦੇ ਵੀ ਇੱਥੋਂ ਐਂ ਕਰ ਦਿਓ ਬਾਈ, ਇਹਨਾਂ ਨੇ ਜਵਾਬ ਨਹੀਂ ਦਿੱਤਾ ਕਿਤੇ। ਖੂੰਜੇ 'ਚ ਵੀ ਜਿਹੜੀ ਵੱਧ ਲਾ ਦਿਓ ਸੰਘਣੀ, ਜਾਂ ਵੱਟ ਕੋਲੇ ਕੱਖ ਨਹੀਂ ਹੋਣਗੇ ਸੰਘਣੀ ਲਾ ਦਿਓ। ਇਹਨਾਂ ਨੇ ਐ ਨਹੀਂ ਕਿਹਾ ਵੀ ਅਸੀਂ ਨਹੀਂ ਲਾਉਂਦੇ, ਕਹਿੰਦੇ ਲਾ ਦਿੰਦੇ ਹਾਂ ਭਾਈ ਕੋਈ ਨਾ। ਹੋਰ ਠੀਕ ਆ ਮਾਸੀ?
ਲੋਟ ਆ ਪੁੱਤ, ਵਧੀਆ।
ਸਤਿ ਸ਼੍ਰੀ ਅਕਾਲ ਬੁਲਾ ਰਹੇ ਭਾਈਆਂ ਨੂੰ ਸਾਰੇ ਭੈਣ ਭਾਈ ਜਿਹੜੇ ਦੇਖਦੇ ਨੇ, ਤੇ ਜਿੰਨੇ ਵੀ ਭੈਣ ਵੀਰ ਦੇਖਦੇ ਨੇ ਚੈਨਲ ਆਪਣਾ, ਤੇ ਮਾਸੀ ਵੱਲੋਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ।
ਤੇ ਹੁਣ ਦੋ ਤਿੰਨ ਦਿਨ ਲੱਗਣਗੇ, ਤੁਹਾਨੂੰ ਬਲੌਗ 'ਚ ਦਿਖਾਇਆ ਕਰਾਂਗੇ ਤੇ ਕਰਿਆ ਕਰਾਂਗੇ ਗੱਲਾਂ ਬਾਤਾਂ। ਤੇ ਹੁਣ ਮੈਂ ਕਾਹਲੀ ਕਾਹਲੀ ਬਲੌਗ ਬਣਾਉਣ ਲੱਗਿਆ ਕਿ ਮੈਂ ਖੇਤ ਜਾਣਾ ਜੀ। ਫਿਰ ਚੱਲ ਸਾਰਾ ਦਿਨ ਮਿਲਦੇ ਰਹਾਂਗੇ ਤੁਹਾਨੂੰ, ਲੇਬਰ ਨਾਲ ਸਾਰੀ ਨਾਲ ਕਰਾਵਾਂਗੇ ਜਾਣ ਪਛਾਣ। ਬਣੇ ਰਹੋ ਬਲੌਗ ਨਾਲ, ਬਹੁਤ ਵਧੀਆ ਬਲੌਗ ਹੋਊ। ਧੰਨਵਾਦ ਜੀ।
ਹਾਂਜੀ ਵੀਰੋ, ਤਰੀਕ ਹੋ ਗਈ ਅੱਜ ਸੱਤ, ਟਾਈਮ ਹੈ ਨੌਂ ਵਜੇ ਦਾ ਸਵੇਰ ਦਾ, ਤੇ ਆਪਾਂ ਲੱਗ ਗਿਆ ਝੋਨਾ ਲਾਉਣ। ਲਵਾਈ ਚੈੱਕ ਕਰੋ ਬਾਈ। ਲੋਕ ਕਹਿੰਦੇ ਮਸ਼ੀਨਾਂ ਜੇ ਬਹੁਤ, ਪਰ ਜਿਹੜੀਆਂ ਪਿੰਡ ਵਾਲੀਆਂ ਬੁੜੀਆਂ ਦੀ ਲਵਾਈ ਹੁੰਦੀ ਹੈ, ਇਹਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ। ਨਾ ਦਾਣਿਆਂ ਤੋਂ ਵੱਧ ਨਿਕਲਣਗੇ ਨਾਲੇ ਇਹਦੇ, ਨਾਲੇ ਖਰਚਾ ਘੱਟ ਆਊ ਰੇ ਰੱਪੇ ਦਾ, ਨਾ ਕੋਈ ਡੱਕਾ ਲਾਉਣਾ ਪਵੇ ਵਿੱਚ। ਆਪਾਂ ਚਲਾ ਦਿੱਤਾ ਕੰਮ, ਲਵਾਈ ਚੈੱਕ ਕਰੋ। ਇੱਧਰ ਪੱਟ ਰਹੀ ਆ ਸੰਗਤ ਪੌਰ। ਕਿਉਂ ਗੁਰਜੀਤ, ਲੋਟਾ ਗੱਲਬਾਤ? ਪਹਿਲਾਂ ਦਿਨ ਅੱਜ ਲੱਡੂ ਲਿਆ ਕੇ ਦਊਂ ਤੁਹਾਨੂੰ। ਆਪਾਂ ਮੱਥਾ ਵੀ ਨੀ ਟੇਕਿਆ ਹੀ ਚਲਾਤਾ ਕੰਮ। ਟੇਕਦਾ ਠੀਕ ਹੈ। ਹੁਣ ਮਾਤਾ ਨੇ ਕੜਾਹੀ ਤਾਂ ਕਰਿਆ ਕਰੂਗੀ ਰੋਜ਼ ਜਿੰਨੇ ਦਿਨ ਜੀਰੀ ਲੱਗੂ। ਤੇ ਮੈਂ ਲੱਡੂ ਵੀ ਲਿਆਵਾਂਗੇ ਉੱਥੋਂ ਢੱਡਰੀ ਤੋਂ। ਹਾਂਜੀ, ਇੱਕ ਪਾਸੇ ਆਪਾਂ ਝੋਨਾ ਲਾਈ ਜਾਂਦੇ ਆ ਤੇ ਇੱਥੇ ਲਾ ਰਿਹਾ ਕੰਪਿਊਟਰ ਕਰਾ, ਕਿਉਂ ਆਪਣਾ ਦੋ ਕਿੱਲੇ ਵਾਹਣ ਵੀ ਭਰ ਗਿਆ। ਉਧਰ ਗੋਰਾ ਬੱਟਾਂ ਪੋਚੀ ਜਾਂਦਾ, ਗੋਰਾ ਹੁਣ ਆਪਣੇ ਆਇਆ ਕਰੂਗਾ। ਦੋ ਕਿੱਲੇ ਭਰੇ ਪਏ ਨੇ ਤੇ ਆਹ ਖੱਤਾ ਇੱਧਰ ਆਪਣਾ ਕਰਾ ਕਰਨੀ ਹੋ ਰਹਿ ਦੀ। ਹੁਣ ਮਲਕੀਤ ਆਇਆ, ਯਾਰ ਮਿੱਤਰੀ ਆਪਣਾ। ਕਿਉਂ ਮਲਕੀਤ?
ਹਾਂਜੀ, ਓਕੇ ਜੀ, ਧੰਨਵਾਦ ਜੀ ਤੁਹਾਡਾ।
ਠੀਕ ਹੈ। ਤੇ ਬਾਈ ਆਇਆ ਕਰਾ ਲਾਉਣ, ਡੀਕਦੀ ਮੈਨੂੰ ਸਵੇਰ ਦੀ, ਮੈਨੂੰ ਮਾਣ ਹੈਗਾ ਦੀ ਮਲਕੀਤ ਵੀ ਆਉਂਗੇ ਜ਼ਰੂਰ, ਵੀ ਲੇਟ ਮਾੜਾ ਹੋ ਸਕਦਾ, ਵੀ ਉਹਨੂੰ ਵੀ ਪਤਾ ਨਹੀਂ ਪਾਣੀ ਛੱਡੀ ਬੈਠਾ ਗਿਆ।
ਆ ਗਏ। ਹਾਂ, ਉਹਨੇ ਮੈਨੂੰ ਐਂ ਕਹਿੰਦਾ, ਕਹਿੰਦਾ ਪਾਣੀ ਛੱਡੀ ਬੈਠਾ ਉਹ।
ਹਾਂ
ਕਹਿੰਦਾ ਜੀ ਆਪਾਂ ਉਹਦੇ ਨਾ ਜਾਇਆ ਗਿਆ, ਨਹੀਂ ਪਤਾ ਉਹਨੂੰ ਪਾਣੀ ਛੱਡਣਾ ਪੈ ਜੇ।
ਹਾਂ
ਹਾਂ, ਪਹਿਲਾਂ ਉਸ ਦੀ ਕੱਢ।
ਧੰਨਵਾਦ ਤੁਹਾਡਾ ਬਾਈ।
ਤਾਈਓ ਆ ਗਏ ਬਾਈ ਚਾਰ ਕੁ ਦਿਨਾਂ ਦੀ।
ਠੀਕ ਹੈ। ਹੋਰ ਫਿਰ?
ਠੀਕ ਠਾਕ।
ਝੋਨਾ ਕਿਹੜਾ ਲਾਏਗਾ?
ਹੈਂ?
ਝੋਨਾ ਬਸ ਛੱਬੀ ਲਾ ਦੇ।
ਛੱਬੀ। ਐਤਕੀ ਦਾ ਫਿਰ ਪਾਣੀ ਪੂਣੀ ਧਿਆਨ ਹੈ।
ਹਾਂ ਹਾਂ, ਚਲੋ ਜੀ, ਮਿਲਦੇ ਹਾਂ।
ਕੱਢਦਾ ਮੈਂ ਆਪਦੇ ਵਾਲਾ, ਹੁਣ ਕੱਲ ਨੂੰ ਕੱਢੂੰਗਾ।
ਠੀਕ ਹੈ।
ਕੱਲ ਨੂੰ ਲਾਉਂਗਾ।
ਇਹ ਵਾਹਣ ਤੇ ਜੀਰੀ ਬਾਈ ਬਹੁਤ ਘੱਟ ਲੱਗੀ ਹੈ ਜੀ, ਕਰਾ ਲੱਗ ਰਿਹਾ। ਇਹ ਚ ਬਾਜਰਾ ਤੇ ਉਹਨਾਂ ਕੱਕਣ ਦਾ ਹੀ ਹੁੰਦਾ ਸੀ, ਤੇ ਆਪਾਂ ਹੁਣ ਇਹਨੂੰ ਵਾਹ ਕੇ ਐਤਕੀ ਜੀਰੀ ਦੇ ਯੋਗ ਕਰ ਰਹੇ ਹਾਂ ਵਾਹਣ ਨੂੰ। ਜੀਰੀ ਤਾਂ ਤੇ ਬਹੁਤ ਚੰਗੀ ਹੋਣੀ ਆ, ਗੱਲ ਕਰ ਕੱਦੂ ਕਰਨ ਵੇਲੇ ਪ੍ਰੋਬਲਮ ਆਊਗੀ, ਕਿਉਂ ਜਦੋਂ ਕੱਦੂ ਕਰਾਂਗੇ ਟਰੈਕਟਰ 'ਚ ਗੁੱਡਣਗੇ। ਜਿਹਦੇ 'ਚ ਜੀਰੀ ਹਰ ਸਾਲ ਲੱਗਦੀ ਹੋਵੇ ਉਹ 'ਚ ਟਰੈਕਟਰ ਨਹੀਂ ਗੁੱਡਦੇ, ਜਿਹਦੇ 'ਚ ਨਵੀਂ ਜੀਰੀ ਲੱਗਦੀ ਆ ਪਹਿਲੀ ਵਾਰ ਉਹ 'ਚ ਟਰੈਕਟਰ ਗੁੱਡਣੀ ਗੁੱਡਣੇ ਨੇ।
ਗੱਲ ਕਰ ਆਪਾਂ ਨੂੰ ਇੰਨਾ ਹਿਸਾਬ ਆ ਕਿ ਇਹ 'ਚ ਆਪਾਂ ਪਾਣੀ ਤੁਰਤ ਪੈਰ ਛੱਡਾਂਗੇ, ਪਾਣੀ ਛੱਡਣ ਸਾਰ ਕੱਦੂ ਕਰ ਦਾਂਗੇ। ਕਦੇ ਵੀ ਝੋਨਾ ਜਿਹਦੇ 'ਚ ਪਹਿਲੀ ਵਾਰ ਲਾਉਣਾ ਵਾਹਣ 'ਚ ਪਹਿਲਾਂ ਪਾਣੀ ਨਾ ਛੱਡੋ। ਜੇ ਪਹਿਲਾਂ ਪਾਣੀ ਛੱਡ ਦੇਣ ਤਾਂ ਟਰੈਕਟਰ ਗੁੱਡਣਾ ਹੀ ਗੁੱਡਣਗੇ ਵਿੱਚ। ਉਹਦੀ ਪਾਣੀ ਛੱਡਣ ਸਾਰ ਪਟਾਕੇ ਨੇ ਕੱਦੂ ਕਰ ਦਿਓ। ਇਹਦਾ ਇਹੀ ਹੱਲ ਹੈ ਜੀ। ਲਾ ਤਾ ਚਮਕੀਲਾ ਮਲਕੀਤ ਨੇ ਵੀ, ਤੇ ਦੂਸਰਾ ਡਰਾਈਵਰ ਇਹਨਾਂ ਨਾਲ ਬਿਮਾਰ ਹੋ ਗਿਆ ਤੇ ਇਹ ਮੁੰਡਾ ਆਇਆ ਆਪਣਾ ਦੋਸਤ, ਉਹ ਵੀ ਆਪਣੇ ਪਹਿਲਾਂ ਕਰਾਹ ਹੁੰਦਾ ਸੀ, ਆਪਣੇ ਲੱਗਿਆ ਹੁੰਦਾ ਸੀ। ਅੱਜ ਉਹ ਵਿਚਾਰਾ ਸਾਰਾ ਦਿਨ ਟਰੈਕਟਰ ਚਲਾਈ ਜਾਂਦਾ, ਜਿਹਨੂੰ ਗਰਮੀ ਲੱਗ ਗਈ। ਤੇ ਪਹਿਲਾਂ ਮੈਂ ਆਇਆ ਸੀ ਵਿਚਾਰੇ ਨੂੰ ਉਲਟੀਆਂ ਲੱਗੀਆਂ ਪਈਆਂ ਸੀ, ਤੇ ਫਿਰ ਹੁਣ ਇਹ ਆਇਆ ਹੈਗਾ। ਨਹੀਂ ਆਪਣੇ ਕੱਲ੍ਹ ਲੱਗ ਜਾਂਦਾ ਕਰਾ। ਚਮਕੀਲੇ ਦਾ ਗਾਣਾ ਚੱਲ ਰਿਹਾ ਜੀ, ਚਮਕੀਲੇ ਜੀ ਦਾ, ਚਮਕੀਲਾ ਸਾਹਿਬ ਦਾ ਕਹਿ ਸਕਦੇ ਆਪਾਂ। ਢਾਈ ਦਿਨ ਦੀ ਪ੍ਰਾਹੁਣੀ ਇੱਥੇ ਤੂੰ ਐਵੇਂ ਨਾ ਜਿੰਦੇ ਮਾਣ ਕਰੀ। ਗੱਲਾਂ ਸੱਚੀਆਂ ਦੀਆਂ ਚਮਕੀਲੇ ਦੀਆਂ। ਢਾਈ ਦਿਨ ਦੀ ਪ੍ਰਾਹੁਣੀ ਹੈ ਜਿੰਦਗਾਨੀ, ਉਹੀ ਮੈਂ ਮੈਂ ਚ ਤੁਰੇ ਫਿਰਦਿਆਂ। ਆਵਾਜ਼ ਤਾਂ ਜਾਂਦੀ ਰਹੇ ਨੇ ਬੰਦੇ ਦੀਆਂ। ਯਾਰ ਵੀ ਇੱਕ ਦੋ ਹੀ ਕਰਨ ਵਾਲਾ ਹੁੰਦਾ, ਜਾਂ ਧੀ ਪੁੱਤ ਕਰਦਾ ਹੁੰਦਾ, ਜਾਂ ਘਰ ਵਾਲੀ, ਜਾਂ ਮਾਂ, ਜਾਂ ਭੈਣਾਂ, ਹੋਰ ਤਾਂ ਕਿਹਨੇ ਯਾਦ ਕਰਨਾ ਹੁੰਦਾ ਬਈ। ਤੇ ਝੋਨਾ ਆਪਣਾ ਬੀਜਿਆ ਹੋਇਆ ਪੂਰਾ ਟੌਪ ਦਾ ਹੋ ਚੁੱਕਿਆ। ਆਪਾਂ ਆਏ ਆ ਜੀ ਹੁਣ ਜੋਤਾਂ ਲਾਉਣ ਬਾਬਾ ਖਵਾਜਾ ਪੀਰ ਦੀਆਂ, ਕਰੀ ਆ ਕੜਾਹੀ। ਜੋਤਾਂ ਲਾ ਕੇ ਫੇਰ ਲੈ ਕੇ ਜਾਵਾਂ ਕੜਾਹੀ ਬੁੜੀਆਂ ਕੋਲੇ, ਜੀਰੀ ਲਾਉਣ ਵਾਲਿਆਂ ਕੋਲੇ ਕੜਾਹੀ ਖਵਾਵਾਂਗੇ। ਤੇ ਲਾਈਟ ਦੀ ਬਹੁਤ ਕਿਰਪਾ, ਲਾਈਟ ਸਵੇਰੇ ਛੇ ਵਜੇ ਦੀ ਆਈ ਹੈ। ਵਾਹਣ ਉਧਰ ਵੀ ਆਪਣਾ ਦੂਜੇ ਖੇਤ ਵੀ ਤੁਹਾਨੂੰ ਦੱਸ ਦਿਖਾਇਆ, ਦੋ ਕਿੱਲੇ ਭਰ ਗਿਆ। ਇੱਥੇ ਜੋਤ ਨੇ ਕਰਤਾ ਕੱਦੂ, ਬਹੁਤ ਸੋਹਣਾ ਕੱਦੂ ਕਰਿਆ, ਸਾਰਾ ਵਾਹਣ ਪੂਰਾ ਵਧੀਆ ਬਣਾਤਾ। ਤੇ ਓਏ ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ, ਵਾਹ, very good very good very good. ਮੁੰਡਾ ਕੀ ਰਿਹਾ ਤਰਸੇਮ ਦਾ, ਪੂਰਾ ਕੰਮ ਜਾਣਦਾ। ਦੇਖੋ ਜੀ ਪੂਰੇ ਸ਼ੌਂਕ ਨਾਲ ਕੱਦੂ ਕਰਿਆ, ਕੋਈ ਵੱਟ ਨਹੀਂ ਢਾਹੀ ਕਿਸੇ ਪਾਸਿਓਂ, ਐ ਵੀ ਨੀ ਲੱਗਣ ਤਾਂ ਇੰਨਾ। ਵਿੱਚ ਹੀ ਆ ਮੱਕੀ ਮੁੱਕੀ ਵਾਲਾ ਵਿੱਚ ਹੀ ਰਲਾਤਾ। ਗੱਜ ਵਰਗੇ ਵਰਗੇ ਔਰ ਇਹ ਕੱਢਦਾ ਨਹੀਂ। ਮੁੰਡਾ ਇੱਕ ਨੰਬਰ ਦਾ ਹਾਲੀ ਹੈ, ਮੁੰਡਾ ਇੱਕ ਨੰਬਰ ਦਾ ਹਾਲੀ ਹੈ। ਨਜ਼ਰ ਵੀ ਨਾ ਲੱਗ ਜਾਵੇ ਪੁੱਤ ਨੂੰ। ਸ਼ੌਂਕ ਦੇ ਕੰਮ ਨੇ। ਗਲਾ ਬਹੁਤ ਖਰਾਬ ਹੋਇਆ, ਭਖੇ ਹੋਏ ਪਾਣੀ ਪੀ ਲੈਂਦੇ ਠੰਡਾ ਜੀ। ਤੇ ਆਹ ਮੋਟਰ ਛੱਡੀ ਬੈਠਾ ਇੱਥੋਂ, ਦਿਮਾਗੀ ਆ ਬੰਦਾ। ਤੇ ਆਪਾਂ ਬਾਬੇ ਖਵਾਜੇ ਪੀਰ ਨੂੰ ਟੇਕਦੇ ਆ ਮੱਥਾ ਤੇ ਬਾਬੇ ਸਮਾਧ ਵਾਲੇ ਨੂੰ। ਤੇ ਅੱਜ ਟੇਕਾਂਗੇ ਆਪਾਂ ਤਿੰਨ ਮੋਟਰਾਂ ਤੇ ਮੱਥਾ, ਦੋ ਮੋਟਰਾਂ ਤੇ ਕੱਲ੍ਹ ਨੂੰ ਟੇਕ ਦਾਂਗੇ। ਪੰਜ ਮੋਟਰਾਂ ਨੇ ਆਪਣੇ ਜੀ। ਉਹ ਗਾਣੇ ਵਾਲੇ ਕਹਿੰਦੀ ਹੁੰਦੀ ਆ ਗਈ, ਤਿੰਨ ਮੋਟਰਾਂ ਲੱਗੀਆਂ ਹੁੰਦੀ ਫਸਲ ਬਥੇਰੀ ਵੇ। ਬਾਬੇ ਦੀ ਕਿਰਪਾ ਨਾਲ ਆਪਣੇ ਪੰਜ ਲੱਗੀਆਂ ਨੇ ਬਈ।
ਹਾਂਜੀ, ਬਾਬੇ ਖਵਾਜੇ ਪੀਰ ਦੀ ਲਾਉਣੇ ਆ ਆਪਾਂ ਤਿੰਨ ਮੋਟਰਾਂ ਤੇ ਟੇਕਾਂਗੇ ਅੱਜ ਮੱਥਾ, ਦੋ ਤੇ ਕੱਲ੍ਹ ਨੂੰ। ਚੱਕਰਾਂ ਨੂੰ ਤੰਦਰੁਸਤੀ ਬਖਸ਼ੀ, ਭਲੀ ਕਰੀ, ਸੁੱਧ ਚੱਲਣ ਬਾਬਾ ਖਵਾਜਾ ਪੀਰ ਦੀ ਸਾਰੇ ਬੋਰ ਮੋਟਰਾਂ ਖੂਹ ਟਿਊਬਵੈੱਲ ਤੰਦਰੁਸਤੀ ਬਖਸ਼ੇ, ਸੁੱਧ ਕੰਮ ਚਲਾਈ, ਹੋਈਆਂ ਭੁੱਲਾਂ ਗਲਤੀਆਂ ਨੂੰ ਮਾਫੀ ਦੀ ਮਿਹਰ ਕਰੀ। ਲਾ ਜਾਓ ਉੱਥੇ ਲਾ। ਹਾਂਜੀ, ਬੂਟੀਆਂ ਪਾਈ ਉਹਨਾਂ ਨੇ ਲਾਉਣ ਵਾਲੇ। ਦੇਖੋ ਕਿੰਨੀ ਸੰਘਣੀ ਲਾਈ ਹੈ ਜੀਰੀ। ਬਾਬੇ ਖਵਾਜੇ ਪੀਰ ਦੀ ਚੱਲ ਰਹੀ ਹੈ ਜੋਤ ਤੇ ਬਹੁਤ ਪੱਟ ਰਹੇ ਨੇ ਮਾਸੀ ਹੋਰੀਆਂ। ਓ ਪੁੱਤਰਾ, ਕਿਵੇਂ ਹੋ? ਇੱਧਰ ਗਾਹਾਂ ਜਾ ਕੇ ਆਉਣੇ ਹੋ? ਠੀਕ ਆ, ਮੈਂ ਕਿਤੇ ਪੌਦ ਲੈਣਾ ਤੇ ਮਾੜਾ ਜਿਹਾ ਗਾਹੇ ਤਾਂ ਗਰਮੀ ਬਾਹਲੀ ਆ ਮਾੜੀ, ਮੇਰੇ ਕੇ ਸੂਰਜ ਦੀ ਰੋਸ਼ਨੀ ਘਟੀ ਆ ਹੁਣ। ਤਪਸ ਬਾਹਲੀ ਸੀ ਅੱਜ ਬਾਈ ਗਰਮੀ ਚ। ਧੰਨ ਨੇ ਵਿਚਾਰੇ ਝੋਨਾ ਲਾਉਣ ਵਾਲੇ ਵੀ। ਅੱਜ ਪਹਿਲਾ ਦਿਨ ਹੈ ਤੇ ਪੰਜ ਚਾਰ ਦਿਨ ਤਾਂ ਲਾਉਂਦੇ ਨੇ, ਫਿਰ ਉਹਦਾ ਥਕਾਵਟ ਆਉਣ ਲੱਗ ਜਾਂਦੀ ਹੈ। ਕੋਈ ਵੀ ਕੰਮ ਆ, ਥੱਕ ਜਾਂਦਾ ਬੰਦਾ। ਕਿਉਂ ਕਰਦੇ ਹਾਲ ਵਧੀਆ? ਜੱਟਾ ਤੇਰੀ ਹਾੜੀ ਕਿਤੇ ਸੌਣੀ ਵਿਕੇ ਨਾ, ਰਾਮਦੇਵ ਦੀਆਂ ਵਿਕੀ ਜਾਣ ਦਾਤਣਾ। ਗੱਲ ਸੱਚੀ ਆ ਮਿੱਤਰੋ। ਮੱਕੀ ਬੀਜੀ ਆ, ਮੱਕੀ ਸੋਹਣੀ ਆ, ਕੋਈ ਘਾਟ ਨਹੀਂ ਮੱਕੀ 'ਚ। ਦੇਖ ਰਹੇ ਹੋ ਤੁਸੀਂ, ਆਹ ਤਾਂ ਕੱਖ ਕਿੱਥੇ ਦੇ ਹੋਰ ਨੇ ਚਰੀ ਤੇ ਆ ਵੱਡੀ ਬੜੀ ਆਪਣੀ ਮੱਕੀ ਆ, ਕਮਲਾਈ ਖੜੀ ਆ ਪਾਣੀ ਬਿਨਾ। ਮੋਟਰ ਮੱਚੀ ਨੂੰ ਅੱਜ ਪੂਰੇ ਪੰਦਰਾਂ ਦਿਨ ਹੋ ਗਏ ਸੀ, ਅੱਜ ਪਾਈ ਆ। ਥੋੜੀ ਜਿਹੀ ਪ੍ਰੋਬਲਮ ਦੀ ਆ, ਤਾਰਾਂ ਤੂਰਾਂ ਵੱਢੀਆਂ ਗਈਆਂ, ਤੁਹਾਨੂੰ ਪਤਾ ਦੱਸਿਆ ਸੀ ਪਹਿਲਾਂ ਵਾਲੀ ਵੀਡੀਓ 'ਚ ਵੀ। ਤੇ ਹੁਣ ਅਸੀਂ ਮੋਟਰ ਪਾ ਕੇ ਹਟਿਆ ਤੇ ਬਿਜਲੀ ਵਾਲਿਆਂ ਦਾ ਧੰਨਵਾਦ, ਉਹਨਾਂ ਨੇ ਲਾਈਟ ਛੱਡਤੀ। ਨਾਲ ਤਾਂ ਮੋਟਰ ਚੈੱਕ ਹੋ ਜੂ, ਨਾਲੇ ਰਾਤ ਨੂੰ ਛੱਡ ਜਾਂਗੇ ਮੱਕੀ 'ਚ, ਮੱਕੀ ਰਾਮ ਜੂ, ਤੜਕੇ ਨੂੰ ਮੱਕੀ ਰਾਮ ਜੂ। ਚੱਲ ਮੇਰੇ ਭਾਈ, ਤੇ
ਫਿਰ ਕੱਲ ਨੂੰ ਮੱਕੀ ਵੱਢਦੇ ਨਹੀਂ ਆਪਾਂ?
ਮੱਕੀ ਨਹੀਂ ਵੱਢਾਂਗੇ ਪੁੱਤ, ਫਿਰ ਕੱਲ੍ਹ ਨੂੰ ਨਹੀਂ ਵੱਢੀ ਨਹੀਂ ਜਾਣੀ।
ਜਾਣਦਾ ਨਿਆਣਾ ਕੀ ਸਿਆਣਾ ਬੱਲੀਏ, ਇੱਧਰ ਖੜੇ ਨੇ। ਕਿਵੇਂ ਆ ਬੱਤਰ? ਮਿਸਤਰੀ ਸਾਹਿਬ ਲਾ ਰਹੇ ਨੇ ਸਟਾਰਟਰ 'ਚ ਜੋੜ। ਬਾਬਾ ਖਵਾਜਾ ਪੀਰ ਦੀ ਕਰਾਂਗੇ ਕੜਾਹੀ। ਚਲਾ ਦੇ ਮੋਟਰ ਮਿਸਤਰੀ ਸਾਹਿਬ। ਕਿਉਂ ਤੇ ਰਾਸ਼, ਕਿਵੇਂ ਗੱਲਬਾਤ? ਠੀਕ ਹੈ।
ਠੀਕ ਹੈ ਜੀ।